ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ, ਦੋ ਕੁ ਵੱਜ ਚੁੱਕੇ ਨੇ, ਜਸਕਰਨ ਦੇ ਸਕੂਲੋਂ ਆਉਣ ਦਾ ਟਾਈਮ ਹੋ ਚੁੱਕਿਆ ਸੀਗਾ ਤੇ ਮੈਂ ਧਰ ਲਈ ਸੀਗੀ ਚਾਹ। ਮੈਂ ਕਿਹਾ ਵੀ ਚਾਹ ਧਰ ਦਈਏ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ, ਫਿਰ ਆ ਕੇ ਉਹ ਰੌਲਾ ਪਾ ਦਿੰਦਾ ਵੀ ਚਾਹ ਲਿਆ ਛੇਤੀ, ਭੁੱਖ ਲੱਗੀ ਹੁੰਦੀ ਆ ਉਹਨੂੰ ਸਕੂਲੋਂ ਆਉਂਦੀ ਸਾਰ। ਤੇ ਮੈਂ ਕਿਹਾ ਚਲੋ ਚਾਹ ਧਰ ਦਿੰਦੇ ਹਾਂ। ਤੇ ਇੱਥੇ ਫਿਰ ਮੈਨੂੰ ਲੱਗੀ ਹੋਈ ਸੀਗੀ ਪਿਆਸ, ਕਿਉਂਕਿ ਜੀ ਮੈਂ ਸੁੱਤੀ ਉੱਠ ਕੇ ਆਈ ਸੀਗੀ। ਚਾਹ ਧਰਨ ਤੋਂ ਪਹਿਲਾਂ ਫਿਰ ਸਿਰ ਸੁਰ ਵਾਹ ਕੇ ਫਿਰ ਫਿਰ ਪਾਣੀ ਪੀਤਾ ਚਾਹ ਧਰ ਕੇ। ਤੇ ਇੱਥੇ ਵੱਜ ਚੁੱਕੇ ਨੇ ਦੋ। ਦੇਖੋ ਆਪਾਂ ਮੈਂ ਕਿਹਾ ਵੀ ਨਾਲੇ ਥੱਲੇ ਗੇੜਾ ਮਾਰੇ ਆਉਂਦੇ ਹਾਂ, ਵੀ ਦੇਖਦੇ ਫੁਆਰੇ ਲਾਏ ਹੋਏ ਨੇ ਵੀ ਚੱਲ ਰਹੇ ਨੇ ਕਿ ਟੈਂਕੀ ਖਾਲੀ ਨਾ ਹੋ ਗਈ ਹੋਵੇ, ਉਹ ਦੇਖਣ ਚੱਲੀ ਸੀਗੀ। ਦੇਖੋ ਇੱਥੇ ਆਪਣੇ ਕੱਪੜੇ ਪਏ ਤਹਿ ਮਾਰਨ ਵਾਲੇ ਤੇ ਜਾਨੂੰ ਜਸਕਰਨ ਵੀ ਆ ਗਿਆ। ਦੇਖੋ ਪਾਣੀ ਪੀਂਦਾ ਹੀ ਆ ਰਿਹਾ। ਗਰਮੀ ਬਹੁਤ ਹੁੰਦੀ ਹੈ ਨਾ, ਬਾਹਰ ਜਾ ਕੇ ਪਤਾ ਲੱਗਦਾ ਕਿੰਨੀ ਗਰਮੀ ਆ, ਅੰਦਰ ਨਹੀਂ ਹਾਲੇ ਲੱਗਦੀ ਹੈਗੀ। ਤੇ ਅੰਦਰ ਪੱਖੇ ਵਗੈਰਾ ਚੱਲੀ ਜਾਂਦੇ ਨੇ, ਅੰਦਰ ਬੈਠੇ ਰਹਿੰਦੇ ਹਾਂ, ਅੰਦਰ ਛਾਵਾਂ ਹੁੰਦੀਆਂ ਨਾਲੇ। ਅੰਦਰ ਨਹੀਂ ਇੰਨਾ ਪਤਾ ਲੱਗਦਾ ਵੀ ਗਰਮੀ ਆ, ਬਾਹਰ ਜਾ ਕੇ ਪਤਾ ਲੱਗਦਾ ਕਿੰਨਾ ਸੇਕ ਪੈਂਦਾ ਬਾਹਰ, ਵਿਹੜੇ 'ਚ ਨਹੀਂ ਨਿਕਲ ਹੁੰਦਾ ਹੁੰਦਾ। ਤੇ ਇਹ ਤਾਂ ਗਰਮੀ ਨਾਲ ਭਿੱਜਿਆ ਆਉਂਦਾ ਹੁੰਦਾ, ਸਾਈਕਲ ਹੀ ਚਲਾ ਕੇ ਆਉਂਦਾ ਹੁੰਦਾ ਨਾ, ਫਿਰ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ ਇਹਨੂੰ। ਤੇ ਇੱਥੇ ਖੜ੍ਹੇ ਆ ਬੱਚਿਆਂ ਦੇ ਮੋਟਰਸਾਈਕਲ, ਹੁਣ ਤਾਂ ਦੋ ਕੁ ਰਹਿ ਗਏ। ਅੱਧੇ ਬੱਚਿਆਂ ਦੇ ਸ਼ਾਇਦ ਦਸਵੀਂ ਦੇ ਮਤਲਬ ਪੇਪਰ ਹੋਏ ਹੋਏ ਨੇ, ਉਹ ਹਾਲੇ ਆਉਣ ਨਹੀਂ ਲੱਗੇ ਹੈਗੇ। ਬਾਕੀ ਹੌਲੀ ਹੌਲੀ ਮੋਟਰਸਾਈਕਲ ਇੱਥੋਂ ਬਹੁਤ ਵੱਧ ਜਾਂਦੇ ਨੇ, ਭਰ ਜਾਂਦਾ ਆਪਣਾ ਵਿਹੜਾ ਦਰਾਂ ਮੂਹਰੇ। ਤੇ ਦੇਖੋ ਆਪਣੇ ਪਸ਼ੂ ਰਾਮ ਆਰਾਮ ਫਰਮਾ ਰਹੇ ਨੇ ਪੂਰਾ। ਠੰਡੀ ਠੰਡੀ ਹਵਾ ਚੱਲ ਰਹੀ ਆ, ਫੁਆਰੇ ਚੱਲ ਰਹੇ ਨੇ, ਐਨ ਭਿੱਜੀਆਂ ਪਈਆਂ ਨੇ। ਬਰਫ਼ ਵਾਂਗੂ ਨਾ ਉਹ ਥੋੜ੍ਹੇ ਥੋੜ੍ਹੇ ਇਹਨਾਂ ਦੇ ਕਣ ਜਿਹੇ ਜੰਮੇ ਪਏ ਨੇ ਸਰੀਰ ਦੇ ਉੱਤੇ, ਪਾਣੀ ਜਿਹਾ। ਕਾਫੀ ਟਾਈਮ ਹੋ ਗਿਆ ਫੁਆਰੇ ਚੱਲਦਿਆਂ ਨੂੰ, ਸਾਝਰੇ ਲਾ ਦਿੰਦੇ ਹੁੰਦੇ ਆ। ਜਦੋਂ ਮਤਲਬ ਸੇਕ ਜਿਹਾ ਪੈਣ ਲੱਗ ਜਾਵੇ, ਕਈ ਵਾਰ ਗਿਆਰਾਂ ਵਜੇ, ਕਈ ਵਾਰ ਸਾਢੇ ਕੁ ਦਸ ਵਜੇ ਲਾ ਦਿੰਦੇ ਹੁੰਦੇ ਆ, ਫਿਰ ਚੱਲੀ ਜਾਂਦੇ ਨੇ ਤਿੰਨ ਵਜੇ ਤੱਕ। ਤਿੰਨ ਵਜੇ ਜਾ ਕੇ ਬੰਦ ਕਰਦੇ ਹੁੰਦੇ ਆ, ਕਿਉਂ ਫਿਰ ਸੁੱਕ ਜਾਂਦਾ ਹੈ ਨਾਲੇ। ਤਿੰਨ ਵਜੇ ਬੰਦ ਕਰਿਆ ਹੋਇਆ ਅਤੇ ਫਿਰ ਉਹ ਤੋਂ ਬਾਅਦ ਜਦ ਕੱਖਾਂ ਦਾ ਟਾਈਮ ਹੋ ਜਾਂਦਾ। ਅਤੇ ਦੇਖੋ ਆਰਾਮ ਨਾਲ ਬੈਠੀਆਂ ਨੇ। ਫਿਰ ਮੈਂ ਕਿਹਾ ਚਲੋ ਇੱਥੇ ਗੋਹਾ ਵੀ ਖਿੱਚਦਾ। ਅਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਅਤੇ ਆਪਣੀ ਵੀਡੀਓ ਨੂੰ ਲਾਈਕ ਕਰਦੇ ਹੋ ਅਤੇ ਫੁੱਲ ਵਾਚ ਕਰਦੇ ਹੋ। ਤੁਹਾਡਾ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ। ਜਿਹੜੇ ਨਵੇਂ ਜੁੜਦੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਤੇ ਜਿਹੜੀ ਹਰਮੇਸ਼ ਭੈਣ ਆ ਨਾ, ਉਹਦਾ ਤਾਂ ਬਹੁਤ ਬਹੁਤ ਹੀ ਧੰਨਵਾਦ। ਉਹ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀ ਆ, ਵੱਡੇ ਵੱਡੇ ਕਮੈਂਟ ਕਰਦੇ ਆ। ਮੈਂ ਉਹਨਾਂ ਦੇ ਕਈ ਮਤਲਬ ਜਿਹੜੇ ਹਰਿਆਣੇ ਵਾਲੇ ਭੈਣਾਂ ਦੇ ਚੈਨਲਾਂ 'ਤੇ ਵੀ ਦੇਖੇ ਨੇ ਉਹਨਾਂ ਦੇ ਕਮੈਂਟ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਉਹ ਸਾਰਿਆਂ ਨੂੰ। ਤੇ ਇੰਨੇ ਸੋਹਣੇ ਸੋਹਣੇ ਕਮੈਂਟ ਪਤਾ ਨਹੀਂ ਕਿੱਥੋਂ ਲੱਭ ਕੇ ਲਿਖਦੇ ਨੇ, ਜਾਂ ਜੀ ਬਹੁਤ ਵਧੀਆ ਲੱਗਦੇ ਨੇ ਸੋਹਣੇ ਸੋਹਣੇ ਕਮੈਂਟ ਕਰਨਾ ਕਰਦੇ ਆ ਜਦੋਂ ਪੜ੍ਹਦੇ ਆ ਹੈ ਨਾ, ਵਧੀਆ ਲੱਗਦੇ ਆ। ਅਤੇ ਮੈਂ ਜਸਕਰਨ ਉਹਨਾਂ ਨੂੰ ਵੀ ਦੱਸ ਦਿੰਦੀ ਹਾਂ, ਮੈਂ ਹਰ ਇੱਕ ਕਮੈਂਟ ਜਿਹ 'ਚ ਮੈਨੂੰ ਹਾਸਾ ਆਵੇ ਨਾ ਪੜ੍ਹ ਕੇ, ਉਹ ਮੈਂ ਸਾਰਿਆਂ ਨਾਲ ਸ਼ੇਅਰ ਕਰ ਦਿੰਦੀ ਹਾਂ ਵੀ ਦੇਖੋ ਅੱਜ ਇਹਨਾਂ ਨੇ ਆਹ ਗੱਲ ਕਹੀ ਆ ਤੁਹਾਡੇ ਬਾਰੇ ਹੈ ਨਾ, ਵੀ ਆਪਣੇ ਬਾਰੇ। ਅਤੇ ਵਧੀਆ ਲੱਗਦਾ ਜਦੋਂ ਹੈ ਨਾ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਇਸੇ ਤਰ੍ਹਾਂ ਹੀ ਹੈ ਨਾ ਕਮੈਂਟ ਕਰਦੇ ਰਿਹਾ ਕਰੋ ਹੈ ਨਾ। ਪੜ੍ਹਨ 'ਚ ਵੀ ਹੌ ਖੁਸ਼ੀ ਹੁੰਦੀ ਆ ਅਤੇ ਹੌਸਲਾ ਵੀ ਮਿਲਦਾ ਅੱਗੇ ਵੀਡੀਓ ਬਣਾਉਣ ਦਾ ਹੈ ਨਾ, ਜੇ ਕਮੈਂਟ ਸੋਹਣੇ ਆਉਣਗੇ ਆਪਣੀ ਵੀਡੀਓ ਦੇ ਉੱਤੇ। ਵੈਸੇ ਤਾਂ ਪਰਮਾਤਮਾ ਦੀ ਕਿਰਪਾ ਏ, ਆਪਾਂ ਨੂੰ ਡੇਢ ਸਾਲ ਹੋ ਗਿਆ ਆਇਆਂ ਨੂੰ YouTube 'ਤੇ, ਹਾਲੇ ਤੱਕ ਕੋਈ ਵੀ ਨੈਗੇਟਿਵ ਕਮੈਂਟ ਨਹੀਂ ਆਇਆ ਹੈਗਾ। ਬਸ ਹੈ ਨਾ ਇਸੇ ਤਰ੍ਹਾਂ ਹੀ ਹੈ ਨਾ ਆਪਣਾ ਚੈਨਲ ਚੱਲਦਾ ਰਹੇ ਅਤੇ ਗਰੋ ਕਰਦਾ ਰਹੇ, ਅਤੇ ਬਸ ਇਹੀ ਅਰਦਾਸ ਕਰਦੇ ਹਾਂ ਰੱਬ ਅੱਗੇ ਵੀ ਨੈਗੇਟਿਵ ਕਮੈਂਟ ਨਾ ਕੋਈ ਆਵੇ ਹੈ ਨਾ। ਵਧੀਆ ਲੱਗਦਾ ਏ ਜਦੋਂ ਹੈ ਨਾ ਵਧੀਆ ਕਮੈਂਟ ਆਉਂਦੇ ਨੇ, ਜਦੋਂ ਨੈਗੇਟਿਵ ਆਉਂਦੇ ਆ ਫਿਰ ਥੋੜ੍ਹਾ ਜਿਹਾ ਹੌਸਲਾ ਟੁੱਟ ਜਾਂਦਾ, ਪਰ ਪਰਮਾਤਮਾ ਦੀ ਕਿਰਪਾ ਹਾਲੇ ਤੱਕ ਕੋਈ ਵੀ ਨਹੀਂ ਆਇਆ ਹੈਗਾ ਅਤੇ ਚਲੋ ਵਧੀਆ ਹੈ ਨਾ। ਬਾਕੀ ਜੀ ਇੱਥੇ ਮੇਰੀ ਨਾ ਮਸ਼ੀਨ ਵੀ ਲਾਈ ਹੋਈ ਸੀਗੀ, ਭੂਰੇ ਜਿਹੇ ਸੀਗੇ ਧੋਣੇ ਵਾਲਾ, ਅਤੇ ਖੇਸੀਆਂ ਵਗੈਰਾ ਧੋਤੀਆਂ ਸੀਗੀਆਂ, ਬੈੱਡ ਸ਼ੀਟ ਧੋਤੇ ਸੀਗੇ, ਉਹ ਤਾਂ ਮੈਂ ਉੱਥੇ ਸੁੱਕਣੇ ਪਾਤੇ, ਹੌਲੇ ਸੀਗੇ ਨਾ, ਇਹ ਪੂਰਾ ਸੀਗਾ ਭਾਰੀ। ਫਿਰ ਮੈਂ ਇਹਨੂੰ ਬਾਲਟੀ ਦੇ ਵਿੱਚ ਥੱਲੇ ਚੱਕ ਲਈ, ਮੈਂ ਕਿਹਾ ਚੱਲ ਖੁੱਲ੍ਹੇ ਪਾਣੀ 'ਚ ਕੱਢ ਦਿੰਦੇ ਹਾਂ। ਅਤੇ ਮੋਟਰ ਤਾਂ ਸਵੇਰੇ ਚੱਲ ਕੇ ਹਟ ਜਾਂਦੀ ਆ, ਉਦੋਂ ਮੇਰਾ ਕੰਮ ਨਹੀਂ ਨਿਬੜਦਾ ਹੈਗਾ ਅਤੇ ਕੰਮ ਦਾ ਜ਼ੋਰ ਹੁੰਦਾ ਸਵੇਰੇ ਸਵੇਰੇ। ਅਤੇ ਫਿਰ ਨਾ ਮੈਂ ਇੱਥੇ ਕੁੰਡ ਭਰ ਲਈ ਸੀਗੀ ਐਨ ਧੋ ਕੇ ਸਮਾਰ ਕੇ, ਅਤੇ ਬਾਲਟੀ ਦੇ ਵਿੱਚ ਪਹਿਲਾਂ ਮਤਲਬ ਸਰਫ ਜਿਹਾ ਵਾਲਾ ਪਾਣੀ ਕੱਢਤਾ ਸੀਗਾ ਇਹਦੇ ਵਿੱਚੋਂ, ਅਤੇ ਆਪਾਂ ਹੁਣ ਇਹਨੂੰ ਕੁੰਡ ਦੇ ਵਿੱਚ ਸਿੱਟ ਕੇ ਝੱਲ ਲਾਂਗੇ ਅਤੇ ਫਿਰ ਆਪਾਂ ਸੁੱਟ ਦਾਂਗੇ ਤਾਰ ਦੇ ਉੱਤੇ, ਅਤੇ ਫਿਰ ਸੁੱਕ ਜੂਗਾ, ਫਿਰ ਖਿਲਾਰ ਦਾਂਗੇ ਤਾਰ ਸੁੱਕੇ ਤੋਂ ਬਾਅਦ। ਅਤੇ ਪੂਰੇ ਜਿਹੜੇ ਭਾਰੀ ਹੁੰਦੇ ਉਹ ਧੋਣੇ ਬਹੁਤ ਔਖੇ ਆ, ਜਿਹੜੇ ਹੌਲੇ ਨੇ ਉਹ ਤਾਂ ਚਲੋ ਹੈ ਨਾ ਧੋ ਲੈਂਦਾ ਅਗਲਾ, ਅਤੇ ਭਾਰੀ ਨੂੰ ਤਾਂ ਬਹੁਤ ਖਿੱਚ ਧੂਹ ਕਰਨੀ ਪੈਂਦੀ ਆ, ਨਾੜਾਂ ਇਕੱਠੀਆਂ ਹੋ ਜਾਂਦੀਆਂ ਨੇ ਢਿੱਡ ਦੀਆਂ, ਇੰਨਾ ਜ਼ੋਰ ਲਾਉਂਦੇ ਨੇ। ਇੱਕ ਤਾਂ ਆਪ ਭਾਰੀ ਹੁੰਦੇ ਨੇ ਪੂਰੇ, ਉੱਤੇ ਜੀ ਪਾਣੀ ਭਰ ਜਾਂਦਾ ਇਹਨਾਂ ਦੇ ਵਿੱਚ, ਬਹੁਤ ਔਖੇ ਨੇ ਧੋਣੇ ਇਹ, ਅਤੇ ਮਸਾਂ ਕੱਢ ਕੱਢ ਕੇ ਬਾਹਰ ਰੱਖਿਆ। ਅਤੇ ਮੇਰੇ ਤਾਂ ਕੱਪੜੇ ਵੀ ਭਿੱਜ ਗਏ ਨੇ ਧੋਂਦੇ ਧੋਂਦੇ। ਅਤੇ ਬਾਕੀ ਤਾਂ ਹੁਣ ਹੌਲੀਆਂ ਖੇਸੀਆਂ ਕੱਢਤੀਆਂ ਅਤੇ ਹਾਲੇ ਖੇਸੀਆਂ ਲੈ ਹੋ ਜਾਂਦੀਆਂ ਨੇ, ਅਤੇ ਜਦ ਗਾਹਾਂ ਵੱਧ ਗਰਮੀ ਪੈਣ ਲੱਗ ਜੂ ਫਿਰ ਤਾਂ ਪੱਗਾਂ ਹੀ ਲੈਂਦੇ ਨੇ ਪਤਲੀਆਂ ਪਤਲੇ, ਜਮੇ ਪਤਲੇ ਪਤਲੇ ਕੱਪੜੇ, ਫਿਰ ਤਾਂ ਖੇਸੀਆਂ ਦਾ ਵੀ ਖਹਿੜਾ ਛੱਡ ਦਿੰਦੇ ਨੇ। ਹਾਲੇ ਖੇਸੀਆਂ ਲੈ ਹੋ ਜਾਂਦੀਆਂ ਨੇ, ਠੰਡ ਹੋ ਜਾਂਦੀ ਹੈ ਰਾਤ ਨੂੰ ਆਪਣੇ ਵੱਲ।
ਅਤੇ ਇੰਨਾ ਜ਼ਿਆਦਾ ਗਰਦਾ ਹੋਇਆ ਪਿਆ, ਕੰਪੈਨਾਂ ਚੱਲਦੀਆਂ ਨੇ, ਗਰਦਾ ਵੀ ਬਹੁਤ ਹੋਇਆ ਪਿਆ ਹੈ। ਮੈਂ ਦੇਖ ਕੇ ਇੱਥੇ ਧੋਣ ਲੱਗੀ ਸੀਗੀ ਪਹਿਲਾਂ ਆਪਣੇ ਮਗਰ ਇੱਧਰ ਕੰਪੈਨ ਚੱਲਦੀ ਸੀਗੀ, ਉਹਦਾ ਗਰਦਾ ਬਹੁਤ ਆ ਰਿਹਾ ਸੀਗਾ। ਫਿਰ ਮੈਂ ਕਿਹਾ ਚੱਲ ਧੋ ਦਿੰਦੀ ਹਾਂ ਵੀ ਸੁੱਕ ਜੂਗਾ। ਅਤੇ ਚਾ ਬੈੱਡਸ਼ੀਟ ਤਾਂ ਬਸ ਸੁੱਕ ਗਏ ਸੀ, ਉਹ ਤਾਂ ਮੈਂ ਉੱਕਣੇ ਬਸ ਚੱਕ ਕੇ ਧੋਤੀਆਂ, ਦਸ ਮਿੰਟ ਦੇ ਵਿੱਚ ਇੰਨੀ ਜ਼ਿਆਦਾ ਧੁੱਪਾਂ ਏ ਸੁਕਾ ਕੇ ਪਾਤੇ ਸੀ, ਸੁੱਕ ਗਈਆਂ। ਹੁਣ ਬਸ ਜਾ ਕੇ ਵਿਛਾ ਦੂੰਗੀ ਫਿਰ ਉਹਨਾਂ ਨੂੰ, ਉਹੀ ਬੈੱਡਸ਼ੀਟ ਫਿਰ ਵਿਛਾ ਦੇਣੀਆਂ ਨੇ। ਅਤੇ ਲਓ ਜੀ, ਇੱਥੇ ਸਾਹਿਬਪ੍ਰੀਤ ਦੇ ਪਾਪੇ ਨੇ ਕਰਤੀ ਸੀ ਕੁੰਡ ਖਾਲੀ, ਕਹਿੰਦਾ ਸਰ ਮਤਲਬ ਸਰਫ ਵਾਲਾ ਪਾਣੀ ਜਿਹਾ ਨਿਕਲ ਜੂਗਾ, ਮਾੜਾ ਮੋਟਾ ਸਰਫ ਜਿਹੀ ਹੋ ਜਾਂਦੀ ਹੈ ਨਾ ਪਾਣੀ ਦੇ ਵਿੱਚ, ਉਹ ਫਿਰ ਕੱਢਤਾ ਸੀ ਕਿਉਂਕਿ ਪਸ਼ੂਆਂ ਨੂੰ ਪਿਲਾਉਣਾ ਸੀ। ਇੱਧਰ ਫਿਰ ਰਿਹਾ ਸੀਗਾ ਆਪਣਾ ਜਸਕਰਨ ਅਤੇ ਇਹ ਉਡੀਕ ਰਹੀਆਂ ਸੀਗੀਆਂ ਕੱਖਾਂ ਨੂੰ। ਹੁਣ ਆਪਾਂ ਨੇ ਕਰਨਾ ਸੀਗਾ ਟੋਕਾ।
ਖੜੀਆਂ ਉਡੀਕਦੀਆਂ
ਅਤੇ ਦੇਖੋ ਇੱਥੇ ਵੱਢ ਕੇ ਰੱਖੇ ਹੋਏ ਨੇ, ਥੋੜ੍ਹਾ ਜਿਹਾ ਪਹਿਲਾਂ ਕਰਿਆ ਸੀਗਾ ਅਤੇ ਉਹ ਆਪਾਂ ਨੇ ਪਾਤਾ ਸੀਗਾ।
ਕੁਛ ਨੀ।
ਅੱਜ ਸਵੇਰੇ ਕੱਖ ਘੱਟ ਪਏ ਸੀਗੇ, ਫਿਰ ਦੁਪਹਿਰੇ ਥੋੜ੍ਹੇ ਜਿਹੇ ਕਰਕੇ ਪਾਤੇ ਸੀਗੇ। ਅਤੇ ਲਓ ਜੀ, ਇਹ ਹੈਗਾ ਫਿਰ ਉਦੋਂ ਬਾਅਦ ਦਾ ਟਾਈਮ ਚਾਰ ਕੁ ਵਜੇ ਦਾ ਹੋਊਗਾ, ਜਦੋਂ ਫਿਰ ਮੈਂ ਕੱਖ ਪਾ ਕੇ ਆ ਗਈ ਸੀਗੀ ਉੱਪਰ। ਅਤੇ ਬਹੁਤ ਜ਼ਿਆਦਾ ਗਰਦਾ ਜਿਹਾ ਆਇਆ ਹੋਇਆ ਸੀਗਾ, ਮੈਂ ਕਿਹਾ ਚਲ ਝਾੜੂ ਲਾ ਦਈਏ। ਵੈਸੇ ਤਾਂ ਆਪਾਂ ਦਿਹਾੜੀ 'ਚ ਇੱਕ ਵਾਰੀ ਲਾਉਂਦੇ ਹੁੰਦੇ ਹਾਂ, ਅਤੇ ਹੁਣ ਨਾ ਗਰਦਾ ਆਉਣ ਕਰਕੇ, ਖੇਤਾਂ 'ਚ ਰਹਿੰਦੇ ਕਰਕੇ ਗਰਦਾ ਵੱਧ ਆਉਂਦਾ ਨਾ, ਗਰਦੇ ਨੇ ਤਾਂ ਬੱਸ ਕਰਾਈ ਪਈ ਆ ਅਤੇ ਧੂੜ ਜਿਹੀ ਆਈ ਜਾਂਦੀ ਹੈ, ਤਾਂ ਕਰਕੇ ਫਿਰ ਹੁਣ ਦੋ ਦੋ ਵਾਰ ਝਾੜੂ ਲੱਗ ਜਾਂਦਾ। ਆਹ ਕੰਡ ਜਿਹੀ ਬਹੁਤ ਆਉਂਦੀ ਹੈ, ਫਿਰ ਮੈਂ ਸਾਰੇ ਕੱਢ ਲਏ ਸੀਗੇ। ਮੈਂ ਚੱਲ ਸਾਫ਼ ਕਰ ਦਈਏ, ਸਾਫ਼ ਕਰਿਆ ਹੋਇਆ ਵਧੀਆ ਲੱਗਦਾ। ਵੈਸੇ ਤਾਂ ਝਾੜੂ ਪੋਚਾ ਤਾਂ ਇੱਕ ਟਾਈਮ ਹੀ ਕਰਦੇ ਹੁੰਦੇ ਆਪਾਂ, ਅਤੇ ਸਿਆਲਾਂ 'ਚ ਤਾਂ ਇੱਕ ਵਾਰੀ ਕਰਕੇ ਸਰ ਜਾਂਦਾ, ਕਿਉਂ ਬਾਹਰ ਬੈਠੇ ਰਹਿੰਦੇ ਹਾਂ ਵਿਹੜੇ 'ਚ ਹੈ ਨਾ, ਫਿਰ ਗੰਦ ਨਹੀਂ ਪੈਂਦਾ ਹੈਗਾ ਅੰਦਰ। ਅਤੇ ਹੁਣ ਸਾਰੀ ਦਿਹਾੜੀ ਅੰਦਰ ਵੀ ਰਹਿੰਦੇ ਹਾਂ, ਬੱਚੇ ਵੀ ਜਿੱਥੇ ਜੀਅ ਕਰਦਾ ਉੱਥੇ ਸੁੱਟ ਦਿੰਦੇ ਨੇ ਚੀਜ਼, ਅਤੇ ਬਾਕੀ ਕਰਦੇ ਨੇ ਗਰਦੇ ਕਰਕੇ ਹੋਈ ਜਾਂਦਾ, ਤਾਂ ਕਰਕੇ ਦੋ ਟਾਈਮ ਤਾਂ ਸੁੰਬਰਨਾ ਹੀ ਪੈਂਦਾ ਹੁਣ। ਲਓ ਜੀ, ਇੱਥੇ ਹਾਲੇ ਮੈਂ ਇੱਥੇ ਕੁ ਆਈ ਸੀਗੀ ਸੁੰਬਰ ਕੇ, ਜਾਨੂੰ ਫੇਰ ਆਪਣੇ ਜਿਹੜਾ ਜਮੇ ਨਾਲ ਖੇਤ ਆ ਉੱਥੇ ਕੰਪੈਨ ਆ ਗਈ। ਮੈਨੂੰ ਆਵਾਜ਼ ਆ ਗਈ, ਮੈਂ ਕਿਹਾ ਲੈ ਵੀ ਹੁਣ ਫੇਰ ਕੰਪੈਨ ਆ ਗਈ ਅਤੇ ਉਹਦਾ ਵੀ ਗਰਦਾ ਆ ਰਿਹਾ ਸੀਗਾ ਆਪਣੇ ਵਿਹੜੇ 'ਚ ਨੂੰ ਇਹ। ਅਤੇ ਮੇਰੇ ਕੱਪੜੇ ਪਏ ਸੀਗੇ ਹਾਲੇ ਤੈਹਾਂ ਮਾਰਨੇ ਵਾਲੇ, ਉਹ ਮੈਂ ਦੇਖ ਰਹੀ ਸੀ। ਮੈਂ ਹੁਣ ਵੀ ਚੱਕ, ਪਹਿਲਾਂ ਮੈਂ ਇੱਥੇ ਬੈਠ ਕੇ ਮਾਰਨੀਆਂ ਸੀਗਾ ਤੈਹਾਂ, ਕਿਉਂਕਿ ਠੰਡੀ ਜਿਹੀ ਹਵਾ ਚੱਲ ਰਹੀ ਸੀਗੀ। ਮੈਂ ਕਿਹਾ ਵੀ ਚੱਲ ਵਿਹੜੇ 'ਚ ਬਹਿ ਕੇ ਤੈਹਾਂ ਮਾਰ ਦਾਂਗੇ। ਅਤੇ ਪਰ ਨਹੀਂ ਜੀ, ਕੰਪੈਨ ਆ ਗਈ ਅਤੇ ਉਹਦਾ ਗਰਦਾ ਆ ਰਿਹਾ ਸੀਗਾ ਇੱਧਰ ਨੂੰ। ਫਿਰ ਮੈਂ ਫਟਾਫਟ ਕੱਪੜੇ ਝਾੜ ਕੇ ਅੰਦਰ ਸਿੱਟੇ, ਮੈਂ ਕਿਹਾ ਵੀ ਹੁਣ ਤਾਂ ਚੱਕਣੇ ਹੀ ਪੈਣੇ ਨੇ। ਫਿਰ ਜਿਹੜਾ ਮਾੜਾ ਮੋਟਾ ਸਾਰਾ ਸਮਾਨ ਸੀਗਾ ਉਹ ਸਾਰਾ ਚੱਕ ਕੇ ਆਪਾਂ ਨੇ ਅੰਦਰ ਰੱਖਿਆ। ਅਤੇ ਮੰਜਾ ਮੈਂ ਕਿਹਾ ਟੇਢਾ ਕਰਦੀ, ਇਹਦੇ ਵਿੱਚ ਵੀ ਗਰਦ ਭਰੂਗੀ, ਡਾਹੁਣਾ ਹੁੰਦਾ, ਬੈਠਣਾ ਹੁੰਦਾ ਫਿਰ ਇੱਥੇ। ਅਤੇ ਉਹ ਵੀ ਆਪਾਂ ਲਾ ਦਾਂਗੇ ਸਾਈਡ 'ਤੇ।
ਇਹ ਹੈਗਾ ਧਨੀਆ, ਧਨੀਆ ਆਪਾਂ ਨੇ ਵੱਢ ਲਿਆ ਜੀ ਅਤੇ ਇੰਨਾ ਕੁ ਨਿਕਲਿਆ, ਇੱਕ ਥਾਲ 'ਚ ਆ, ਥੋੜ੍ਹਾ ਜਿਹਾ ਥੈਲੇ 'ਤੇ ਆ। ਅਤੇ ਬਸ ਹੁਣ ਇਹ ਆਪਾਂ ਨੇ ਝਾੜ ਲਿਆ ਸੀਗਾ, ਉਡਾਉਣ ਤੋਂ ਰਹਿ ਗਿਆ ਥੋੜ੍ਹੇ ਜਿਹੇ ਡੱਕੇ ਨੇ ਇਹਦੇ ਵਿੱਚ, ਉਹ ਉਡਾਵਾਂਗੇ, ਫਿਰ ਸਾਫ਼ ਹੋ ਜਾਊਗਾ, ਫਿਰ ਧਨੀਆ ਰੱਖ ਦਾਂਗੇ, ਪੀਸ ਲੈਂਦੇ ਹੁੰਦੇ ਆ ਫਿਰ। ਅਤੇ ਆਹ ਦੇਖੋ ਕੰਪੈਨ ਚੱਲਦੀ ਆ ਇੱਧਰ ਜਮੇ ਲੱਗਦੇ ਖੇਤ 'ਚ, ਅਤੇ ਗਰਦਾ ਇਹਦਾ ਇੱਧਰ ਨੂੰ ਹੀ ਆ ਰਿਹਾ ਸੀਗਾ ਹਵਾ ਦੇ ਨਾਲ। ਹੁਣ ਤਾਂ ਆਲੇ ਦੁਆਲੇ ਨਾ ਆਪਣੇ ਕਾਫੀ ਵੱਢੀਆਂ ਗਈਆਂ ਕਣਕਾਂ, ਥੋੜ੍ਹਾ ਜਿਹਾ ਥੋੜ੍ਹੀਆਂ ਜਿਹੀਆਂ ਰਹਿੰਦੀਆਂ ਨੇ ਜਿਹੜੇ ਦੂਰ ਦੂਰ ਤੱਕ ਦਿਖਣ, ਬਸ ਵੱਢੀਆਂ ਜਾਣਗੀਆਂ। ਫਟਾਫਟ ਕੰਮ ਨਿਬੇੜਨ ਲੱਗੇ ਹੋਏ ਨੇ ਸਭ। ਸਭ ਨੂੰ ਫਿਕਰ ਆ ਹੈ ਨਾ ਵੀ ਮੀਂਹ ਤੋਂ ਪਹਿਲਾਂ ਪਹਿਲਾਂ ਆਪਣੀ ਫਸਲ ਸਾਂਭੀ ਜਾਵੇ, ਅਤੇ ਫਟਾਫਟ ਮਸ਼ੀਨਾਂ ਕਰਕੇ ਕੰਮ ਨਿਬੜ ਜਾਂਦਾ। ਅੱਗੇ ਦੇਖ ਲਓ ਹੈ ਨਾ ਕਿਵੇਂ ਪਹਿਲਾਂ ਕਿੰਨੇ ਕਿੰਨੇ ਦਿਨ ਪਹਿਲਾਂ ਵੱਢਣ ਲੱਗ ਜਾਂਦੇ ਸੀਗੇ, ਫਿਰ ਭਰੀਆਂ ਪਾਉਂਦੇ ਸੀਗੇ ਅਤੇ ਫਿਰ ਸਰੈਸਰ ਨਾਲ ਕੱਢਣੀਆਂ। ਉਦੋਂ ਪਤਾ ਲੱਗਦਾ ਸੀਗਾ ਹਾੜੀ ਦਾ ਹੈ ਨਾ ਬਈ ਕਿੰਨਾ ਕੰਮ ਹੋ ਜਾਂਦਾ ਸੀਗਾ ਹਾੜੀ ਦੇ ਵਿੱਚ। ਅਤੇ ਹੁਣ ਤਾਂ ਬਸ ਦਿਨਾਂ ਦਾ ਹੀ ਕੰਮ ਆ, ਛੇਤੀ ਓ ਨਿਬੜ ਜਾਂਦਾ ਕੰਪੈਨਾਂ ਕਰਕੇ, ਹਰ ਇੱਕ ਮਸ਼ੀਨ ਕਰਕੇ ਹੈ ਨਾ। ਤੂੜੀ ਦਾ ਵੀ ਛੇਤੀ ਓ ਨਿਬੜ ਜਾਂਦਾ, ਇੰਨਾ ਪਤਾ ਨਹੀਂ ਲੱਗਦਾ ਹੈਗਾ। ਪਹਿਲਾਂ ਤਾਂ ਬਹੁਤ ਟਾਈਮ ਲੱਗਦਾ ਸੀਗਾ, ਸਾਨੂੰ ਪਤਾ ਹੈ, ਸਾਡੀ ਬੱਸ ਹੋ ਜਾਂਦੀ ਸੀਗੀ ਆਪਣੇ ਉੱਥੇ ਪਿੰਡ, ਅਤੇ ਰੋਟੀਆਂ ਪਕਾਉਣੀਆਂ ਸਾਰਿਆਂ ਦੀਆਂ ਹੈ ਨਾ, ਫਿਰ ਚਾਹਾਂ ਜਿਹੜੇ ਮਤਲਬ ਜਦੋਂ ਵਾਢੀ ਕਰਦੇ ਹੁੰਦੇ ਸੀ ਉਦੋਂ ਚਾਹ ਲੈ ਕੇ ਜਾਣੀ ਤਿੰਨ ਚਾਰ ਟਾਈਮ ਉਹਨਾਂ ਨੇ ਨਾ। ਸ਼ਾਮ ਨੂੰ ਜਦੋਂ ਠ ਠੰਡਾ ਜਿਹਾ ਹੋਣਾ ਹੋ ਜਾਣਾ ਨਾ, ਉਦੋਂ ਫਿਰ ਚਾਹ ਮੰਗਣੀ। ਕਈ ਵਾਰ ਛੇ ਕੁ ਵਜੇ ਚਾਹ ਮੰਗ ਲੈਂਦੇ ਸੀਗੇ ਵੀ ਚਾਹ ਦੇ ਜਿਓ ਵੀ ਅਸੀਂ ਹੋਰ ਟਾਈਮ ਲਾਉਣਾ। ਬਸ ਸਾਰੀ ਦਿਹਾੜੀ ਚਾਹਾਂ ਹੀ ਢੋਈ ਜਾਂਦੇ ਹੁੰਦੇ ਸੀ ਵੱਢਣ ਵਾਲਿਆਂ ਨੂੰ। ਅਤੇ ਉਦੋਂ ਬਹੁਤ ਫਿਰ ਔਖਾ ਲੱਗਦਾ ਸੀਗਾ ਧੁੱਪਾਂ 'ਚ ਜਾਣਾ ਚਾਹ ਲੈ ਕੇ ਹੈ ਨਾ। ਜਵਾਕ ਹੁੰਦੇ ਸੀਗੇ, ਕਈ ਵਾਰ ਆਖੇ ਵੀ ਨਹੀਂ ਲੱਗਦੇ ਸੀਗੇ ਵੀ ਅਸੀਂ। ਅਤੇ ਫਿਰ ਉਦੋਂ ਐਂ ਹੁੰਦਾ ਸੀ ਹਾਏ ਇੰਨੀ ਗਰਮੀ, ਇੰਨੀ ਗਰਮੀ, ਗਰਮੀ ਦੇ ਵਿੱਚ ਵਾਢੀ ਕਰਦੇ ਹੁੰਦੇ ਸੀ ਜਦੋਂ। ਅਤੇ ਹੁਣ ਤਾਂ ਚਲੋ ਜੀ ਮਿੰਟਾਂ 'ਚ ਕੰਮ ਨਿਬੜ ਜਾਂਦਾ। ਅਤੇ ਹੁਣ ਤਾਂ ਅਗਲਾ ਰੋਟੀ ਵੀ ਨਹੀਂ ਲਾ ਕੇ ਦਿੰਦਾ ਹੈਗਾ ਮਸ਼ੀਨ ਵਾਲਿਆਂ ਨੂੰ ਵੀ ਹੈ ਨਾ, ਕਤਰਾਉਂਦਾ ਅਗਲਾ ਵੀ ਕਿੱਥੇ ਹੈ ਨਾ ਸਾਨੂੰ ਇੱਥੇ ਗਰਮੀ ਦੇ ਵਿੱਚ ਲਾ ਕੇ ਦੇਣੀ ਪਊਗੀ। ਉਦੋਂ ਦੇਖ ਲਾ ਕਿ ਸਭ ਨੂੰ ਰੋਟੀਆਂ ਲਾ ਕੇ ਦਿੰਦੇ ਹੁੰਦੇ ਸੀਗੇ ਅਤੇ ਇੱਕ ਦੂਜੇ ਨੇ ਹੈ ਨਾ ਇਕੱਠੀਆਂ ਹੋ ਕੇ ਲਾ ਦੇਣੀਆਂ ਵੀ ਚੱਲ ਅੱਜ ਤੁਹਾਡੇ ਲੱਗੀ ਹੋਈ ਆ, ਸਰੈਸਰ ਲੱਗਿਆ ਹੋਇਆ, ਵੀ ਚਲੋ ਅੱਜ ਤੁਹਾਡੇ ਘਰ ਲਾ ਦਿੰਦੇ ਹਾਂ ਹੈ ਨਾ। ਤਾਈਆਂ ਚਾਚੇ ਇਕੱਠੀਆਂ ਹੋ ਕੇ ਚਲੋ ਲਾ ਲੈਂਦੇ ਸੀ ਅਸੀਂ, ਅਤੇ ਇੱਦਾਂ ਹੀ ਕੰਮ ਸਰ ਜਾਂਦਾ ਸੀਗਾ। ਅਤੇ ਲਓ ਜੀ ਆਪਾਂ ਹੁਣ ਕੱਪੜਿਆਂ ਦੀ ਤਹਿ ਮਾਰਤੀਆਂ ਸੀਗੀਆਂ ਅਤੇ ਹੁਣ ਲੱਗ ਗਏ ਸੀਗੇ ਭਾਂਡੇ ਮਾਂਜਣ। ਚਾਹ ਵਾਲੇ ਭਾਂਡੇ ਪਏ ਸੀਗੇ, ਕੁਛ ਦੁੱਧ ਜਿਹੇ ਵਾਲੇ ਹੋ ਗਏ ਸੀ, ਕੈਨੀਆਂ ਵਗੈਰਾ ਤਾਂ ਮੈਂ ਧੋ ਕੇ ਰੱਖਤੀਆਂ, ਦੁੱਧ ਪਾਉਣ ਤੋਂ ਬਾਅਦ ਦੁਬਾਰਾ ਫੇਰ ਮਾਂਜ ਕੇ ਰੱਖ ਦਿੰਦੇ ਹੁੰਦੇ ਹਾਂ।
ਲਓ ਜੀ, ਹੁਣ ਆਪਾਂ ਨੇ ਨਾ ਕਾਫੀ ਸਾਰੀਆਂ ਤੁਹਾਡੇ ਨਾਲ ਅੱਜ ਗੱਲਾਂ ਬਾਤਾਂ ਵੀ ਕਰ ਲਈਆਂ ਅਤੇ ਆਪਣੀ ਵੀਡੀਓ ਵੀ ਲੰਬੀ ਹੋ ਗਈ। ਅਤੇ ਚਲੋ ਜੀ, ਆਪਾਂ ਹੁਣ ਭਾਂਡੇ ਮਾਂਜਣ ਤੋਂ ਬਾਅਦ ਸਬਜ਼ੀ ਆਪਾਂ ਨੇ ਕੋਈ ਬਣਾਉਣੀ ਨਹੀਂ ਸੀਗੀ, ਉਹ ਆਪਣੇ ਕੋਲ ਪਈ ਸੀਗੀ ਅੱਜ, ਅਤੇ ਉਹ ਘਈਏ ਦੀ ਸਬਜ਼ੀ ਪਈ ਸੀਗੀ, ਉਹਦੇ ਨਾਲ ਸਾਰਾਂਗੇ, ਚਟਨੀ ਕੁੱਟ ਲਾਂਗੇ ਨਾਲ, ਅਤੇ ਬਸ ਰੋਟੀ ਲਾਉਣੀ ਸੀਗੀ ਆਟਾ ਗੁੰਨ ਕੇ, ਅਤੇ ਬਾਕੀ ਹੋਰ ਇੱਕ ਦੋ ਕੰਮ ਕਰ ਲਾਂਗੇ ਨਿੱਕੇ ਮੋਟੇ। ਅਤੇ ਆਪਾਂ ਆਪਣੀ ਅੱਜ ਦੀ ਵੀਡੀਓ the we and ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਣਾ ਸੋਹਣਾ ਜਿਹਾ ਕਮੈਂਟ ਜ਼ਰੂਰ ਦੱਸਿਆ ਕਰਿਆ ਕਰੋ ਜੀ ਵੀਡੀਓ ਦੇ ਉੱਤੇ। ਅਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਮਿਲਦੇ ਹਾਂ ਕੱਲ੍ਹ ਨੂੰ। Bye bye.